ਸਿੱਖ ਕੌਮ ਤਲਵਾਰ ਚੋਂ ਹੋਈ ਪੈਦਾ, ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ ਨੇ। ਲਾਲ ਲਹੂ ਵਿੱਚ ਰੰਗ ਕੇ ਲਾਲ ਚੋਲੇ, ਪਹਿਨ ਲਈਆਂ ਸ਼ਹੀਦਾਂ ਲਲਾਰੀਆਂ ਨੇ। ਇਹ ਤੇ ਐਵੇਂ ਨੀ ਸਾਡੇ ਹੱਥ ਆਈਆਂ, ਤਾਂ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਬਹੁਤ ਅੱਛਾ।
ਦੁਨੀਆ ਤਾਂ ਲੜਦੀ ਏ ਇੱਕ ਤਖਤ ਜਾਂ ਤਾਜ ਲਈ, ਦੁਨੀਆ ਤਾਂ ਲੜਦੀ ਏ ਇੱਕ ਤਖਤ ਜਾਂ ਤਾਜ ਲਈ। ਦਸ਼ਮੇਸ਼ ਪਿਤਾ ਲੜਿਆ, ਦਸ਼ਮੇਸ਼ ਪਿਤਾ ਲੜਿਆ ਇੱਕ ਪੱਗ ਦੀ ਲਾਜ ਲਈ। ਦੁਨੀਆ ਤਾਂ ਲੜਦੀ ਏ ਇੱਕ ਤਖਤ ਜਾਂ ਤਾਜ ਲਈ। ਇਸ ਪੱਗ ਦੀ ਹੀ ਖਾਤਰ ਸਾਜੇ ਪੰਜ ਪਿਆਰੇ ਸੀ, ਇਸ ਪੱਗ ਦੀ ਹੀ ਖਾਤਰ ਵਾਰੇ ਅੱਖੀਆਂ ਦੇ ਤਾਰੇ ਸੀ। ਇਸ ਪੱਗ ਦੀ ਹੀ ਖਾਤਰ ਸਾਜੇ ਪੰਜ ਪਿਆਰੇ ਸੀ, ਇਸ ਪੱਗ ਦੀ ਹੀ ਖਾਤਰ ਵਾਰੇ ਅੱਖੀਆਂ ਦੇ ਤਾਰੇ ਸੀ। ਚਾਰ ਲਾਲ ਦਿੱਤੇ ਉਹਨੂੰ ਪ੍ਰਮਾਤਮਾ ਨੇ, ਜੋੜਾ ਜੋੜਾ ਜੋ ਕਰਕੇ ਵਾਰਿਆ ਏ। ਮੈਨੂੰ ਮਤ ਕਹੋ ਮੇਰੇ ਸਤ ਸਿੰਘੋ, ਕਿਸ਼ਤਾਂ ਨਾਲ ਜੋ ਕਰਜ਼ ਉਤਾਰਿਆ ਏ। ਇਸ ਪੱਗ ਦੀ ਹੀ ਖਾਤਰ ਸਾਜੇ ਪੰਜ ਪਿਆਰੇ ਸੀ, ਇਸ ਪੱਗ ਦੀ ਹੀ ਖਾਤਰ ਵਾਰੇ ਅੱਖੀਆਂ ਦੇ ਤਾਰੇ ਸੀ। ਜ਼ਿੰਦਗਾਨੀ ਹਸਨਪੁਰੀ ਪੱਗ ਲੇਖੇ ਲਾਈ ਏ, ਜ਼ਿੰਦਗਾਨੀ ਹਸਨਪੁਰੀ ਪੱਗ ਲੇਖੇ ਲਾਈ ਏ। ਨਾ ਪੱਗ ਨੂੰ ਸਮਝ ਲੈਣਾ ਕਿਸੇ ਰਸਮ ਰਵਾਜ ਲਈ, ਨਾ ਪੱਗ ਨੂੰ ਸਮਝ ਲੈਣਾ ਕਿਸੇ ਰਸਮ ਰਵਾਜ ਲਈ। ਦਸ਼ਮੇਸ਼ ਪਿਤਾ ਲੜਿਆ, ਦਸ਼ਮੇਸ਼ ਪਿਤਾ ਲੜਿਆ ਇੱਕ ਪੱਗ ਦੀ ਲਾਜ ਲਈ। ਦੁਨੀਆ ਤਾਂ ਲੜਦੀ ਏ ਇੱਕ ਤਖਤ ਜਾਂ ਤਾਜ ਲਈ, ਦੁਨੀਆ ਤਾਂ ਲੜਦੀ ਏ ਇੱਕ ਤਖਤ ਜਾਂ ਤਾਜ ਲਈ। ਹਾਂ, ਸਿਰ ਜਾਵੇ ਤਾਂ ਜਾਵੇ, ਇਸ ਪੱਗ ਦੀ ਲਾਜ ਰਵੇ, ਹਰ ਸਿੰਘ ਦੇ ਸਿਰ ਤੇ ਇਹ ਸਜਿਆ ਤਾਜ ਰਵੇ। ਕੌਮਾਂ ਪਿੱਛੇ ਕੁਰਬਾਨੀਆਂ ਹੁੰਦੀਆਂ ਨੇ, ਜਿਸ ਕੌਮ ਦੇ ਮਰਦ ਦਲੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ। ਵੱਟੇ ਉਸ ਬੇਰੀ ਨੂੰ ਬਹੁਤ ਪੈਂਦੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਉਹ ਬੱਚਾ ਸਿੰਘਣੀ ਦਾ ਹੁੰਦਾ ਇੱਕੋ ਲੱਖ ਵਰਗਾ, ਭਾਵੇਂ ਸੂਰੀ ਨੇ ਲਾਏ ਜੰਮ ਜੰਮ ਢੇਰ ਹੁੰਦੇ। ਸਿਰ ਜਾਵੇ ਤਾਂ ਜਾਵੇ, ਇਸ ਪੱਗ ਦੀ ਲਾਜ ਰਵੇ। ਹਰ ਸਿੰਘ ਦੇ ਸਿਰ ਤੇ ਇਹ ਸਜਿਆ ਤਾਜ ਰਵੇ। ਪੱਗ ਨਾਲ ਹੀ ਸਿੰਘ ਜੱਚਦਾ, ਪੱਗ ਹੀ ਪਹਿਚਾਨ ਬਣੇ। ਪੱਗ ਨਾਲ ਹੀ ਸਿੰਘ ਜੱਚਦਾ, ਪੱਗ ਹੀ ਪਹਿਚਾਨ ਬਣੇ। ਜ਼ਾਲਮ ਲਈ ਤੇਗ ਬਣੇ, ਪੱਗ ਢਾਲ ਮਦਾਵੰਦੀ। ਜ਼ਾਲਮ ਲਈ ਤੇਗ ਬਣੇ, ਪੱਗ ਢਾਲ ਮਦਾਵੰਦੀ। ਦਸ਼ਮੇਸ਼ ਪਿਤਾ ਲੜਿਆ, ਦਸ਼ਮੇਸ਼ ਪਿਤਾ ਲੜਿਆ ਇੱਕ ਪੱਗ ਦੀ ਲਾਜ ਲਈ। ਦੁਨੀਆ ਤਾਂ ਲੜਦੀ ਏ ਇੱਕ ਤਖਤ ਜਾਂ ਤਾਜ ਲਈ। ਦੁਨੀਆ ਤਾਂ ਲੜਦੀ ਏ ਇੱਕ ਤਖਤ ਜਾਂ ਤਾਜ ਲਈ, ਇੱਕ ਤਖਤ ਜਾਂ ਤਾਜ ਲਈ, ਇੱਕ ਤਖਤ ਜਾਂ ਤਾਜ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।